ਪੁਲਿਸ ਕੋਲ ਜੋ ਕਿ ਇੱਕ ਲੁੱਟ ਹੋਈ ਸੀ 4 ਤਰੀਕ ਨੂੰ ਉਸ ਦੇ ਸਬੰਧ ਦੇ ਵਿੱਚ ਕੀਤੀ ਜਾ ਰਹੀ ਹੈ ਇਹ ਜਿਹੜੀ ਇਹ ਵਾਰਦਾਤ ਹੋਈ ਸੀ ਇਹ 4 ਤਰੀਕ ਨੂੰ ਸਵੇਰੇ 2 ਵਜੇ ਤੋਂ 3 ਵਜੇ ਦੇ ਵਿਚਕਾਰ ਇਹ ਰਿਪੋਰਟ ਕੀਤੀ ਗਈ ਸੀ ਇਸ ਦੇ ਵਿੱਚ ਇੱਕ ਏਕੇ ਕੋਲਡ ਸਟੋਰ ਹੈ ਜੋ ਕਿ ਚਬਾਲ ਰੋਡ ਤੇ ਸਥਿਤ ਹੈ ਇਹ ਏਕੇ ਕੋਲਡ ਸਟੋਰ ਦੇ ਵਿੱਚ ਘਾਰ ਵਿਚ ਫਰੂਟ ਡ్రਾਈ ਫਰੂਟ ਕਰਿਆਨਾ ਤੇ ਹੋਰ ਸਮਾਨ ਜੋ ਹੈ ਉਹ ਸਟੋਰ ਕੀਤਾ ਜਾਂਦਾ ਹੈ ਇਹਦੇ ਵਿੱਚ ਕਾਫੀ ਫਰਮਾਂ ਦਾ ਸਮਾਨ ਜੋ ਹੈ ਉਹ ਸਟੋਰ ਕੀਤਾ ਗਿਆ ਸੀ ਇਹ ਇਬਨ ਕਲਾ ਜਿਹੜਾ ਪਿੰਡ ਹੈ ਇਹ ਉੱਥੇ ਸਥਿਤ ਆ ਇਹ ਜਿਹੜੀ ਵਾਰਦਾਤ ਹੋਈ ਹੈ ਇਸ ਦੇ ਵਿੱਚ ਜੋ ਰਿਪੋਰਟ ਹੋਇਆ ਸੀ ਕਿ ਇਸ ਦੇ ਵਿੱਚ 20 ਤੋਂ 25 ਬੰਦੇ ਨੇ ਤੇ ਇਹ ਵਾਰਦਾਤ ਤੋਂ ਬਾਅਦ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਕੀਤੀ ਕਿਉਂਕਿ ਨੁਕਸਾਨ ਕਾਫੀ ਜਿਆਦਾ ਸੀ ਇਸ ਕਰਕੇ ਜੋ ਸਟੇਟਮੈਂਟ ਰਿਕਾਰਡ ਕਰਨਾ ਮੌਕੇ ਦਾ ਮੌਈਨਾ ਕਰਨਾ ਤੇ ਹੋਰ ਸਾਰੀ ਫੋਰੈਂਸਿਕਸ ਜੋ ਕੰਮ ਕਰਨਾ ਸੀ ਉਹ ਸਾਰੀ ਕਾਰਵਾਈ ਇਹਨਾਂ ਕਾਰਵਾਈ ਕਰਨ ਤੋਂ ਬਾਅਦ ਜੋ ਹੈ ਪੁਲਿਸ ਵੱਲੋਂ ਐਫ ਆਈ ਆਰ ਨੰਬਰ 119 49 2024 ਜਿਹੜੀ ਹੈ ਉਹ ਥਾਣਾ ਚਾਟੇਵਨ ਇੱਥੇ ਦਰਜ ਕੀਤੀ ਗਈ ਉਸ ਤੋਂ ਬਾਅਦ ਕਿਉਂਕਿ ਵਾਰਦਾਤ ਬੜੀ ਸੰਗੀਹਨ ਸੀ ਤੇ ਇੱਕ ਵਪਾਰੀ ਵਰਗ ਦੇ ਵਿੱਚ ਇੱਕ ਬੜਾ ਡਰ ਤੇ ਸਹਮ ਦਾ ਮਾਹੌਲ ਸੀ ਤੇ ਮੇਰੇ ਵੱਲੋਂ ਵੀ ਜਿਹੜਾ ਹੈ ਬਦੌਰ ਕਪਤਾਨ ਪੁਲਿਸ ਜਿਹੜਾ ਹੈ ਉੱਥੇ ਮੌਕੇ ਦਾ ਮੌਇਨਾ ਕੀਤਾ ਗਿਆ ਤੇ ਜੋ ਵਪਾਰੀ ਵਰਗ ਸੀ ਉਹਨਾਂ ਨਾਲ ਵੀ ਮੀਟਿੰਗ ਕੀਤੀ ਗਈ ਇਸ ਸੰਬੰਧੀ ਤੇ ਅਸੀਂ ਆਪਣੀਆਂ ਟੀਮਾਂ ਜੋ ਹੈ ਵੱਖ-ਵੱਖਰੀਆਂ ਟੀਮਾਂ ਉਹ ਲਗਾਈਆਂ ਜਿਸ ਦੇ ਵਿੱਚ ਐਸਪੀਡੀ ਦੀ ਨਿਗਰਾਨੀ ਹੀਟ ਡੀਐਸਪੀਡੀ ਸਾਉਂ ਦੀ ਨਿਗਰਾਨੀ ਹੀਟ ਤੇ ਡੀਐਸਪੀ ਅਟਾਰੀ ਆ ਯਾਦਵੰਦਰ ਸਿੰਘ ਜੀ ਬੈਠੇ ਨੇ ਉਹਨਾਂ ਦੀ ਨਿਗਰਾਨੀ ਚ ਮੁੱਖ ਵਕਰੀਏ ਟੀਮਾਂ ਜਿਹੜੀਆਂ ਇਸ ਟਾਸਕ ਤੇ ਲਗਾਈਆਂ ਦੀਆਂ ਇਸ ਕੇਸ ਨੂੰ ਸੋਲਵ ਕਰਨ ਲਈ ਬੇਸ਼ੱਕ ਸਾਨੂੰ ਥੋੜਾ ਸੰਭਾਲ ਲੱਗ ਗਿਆ ਪਰ ਕਿਉਂਕਿ ਇਸ ਚੋਰੀ ਦੀ ਜਿਹੜੀ ਟ੍ਰੇਲ ਹੈ ਉਹ ਕਾਫੀ ਦੂਰ ਤੱਕ ਤੇ ਕਾਫੀ ਜ਼ਿਲ੍ਹਿਆਂ ਤੱਕ ਜਾਂਦੀ ਸੀ ਉਹਨੇ ਸਾਰੀ ਉਹ ਸਾਰੀ ਟ੍ਰੇਲ ਨੂੰ ਕਵਰ ਕਰਨ ਲਈ ਬੰਦੇ ਬੰਦਿਆਂ ਨੂੰ ਦੋਸ਼ੀਆਂ ਨੂੰ ਫੜਨ ਲਈ ਤੇ ਸਮਾਨ ਦੀ ਰਿਕਵਰੀ ਲਈ ਇਹ ਕਾਫੀ ਜਿਹੜਾ ਹੈ ਟੀਮਾ ਲਗਾ ਕੇ ਉਹ ਸਾਰੀ ਬੇਸਾਰੀ ਕਾਰਵਾਈ ਨੂੰ ਪੂਰਾ ਕੀਤਾ ਗਿਆ ਹੈ ਹੁਣ ਮੈਂ ਦੱਸਣਾ ਚਾਹਾਂਗਾ ਕਿ ਇਸ ਟਾਈਮ ਜਿਹੜਾ ਹੈ ਇਸ ਵਾਦਾ ਨੂੰ ਟ੍ਰੇਸ ਕਰਕੇ ਸੋਲਵ ਕਰਕੇ ਤੇ ਸਾਡੇ ਸਾਹਮਣੇ ਸਾਰੀ ਦੀ ਸਾਰੀ ਪਿਕਚਰ ਸਾਹਮਣੇ ਆਈ ਹੈ ਉਹ ਇਸ ਤਰ੍ਹਾਂ ਹੈ ਟੋਟਲ ਇਹ 13 ਬੰਦੇ ਸਨ ਜਿਨ੍ਹਾਂ ਦੇ ਵਿੱਚ ਮੁੱਖ ਜਿਹੜਾ ਪਲੈਨਰ ਸੀ ਉਹ ਸ਼ੇਰਾ ਸੀ ਜਿਹੜਾ ਕਿ ਸਾੰਮਲਾ ਪਿੰਡ ਦੇ ਪੇਂਕਰਾਂ ਦੇ ਕੋਲ ਚਭਾ ਲੋਕ ਤੇ ਹੈ ਇੱਥੇ ਦੇ ਵਸਨੀਕ ਹੈ ਇਹ ਇਸ ਕੋਡ ਸਟੋਰ ਦੇ ਵਿੱਚ ਜਿਹੜਾ ਸਾਮਾਨ ਚੁਟਣ ਦਾ ਕੰਮ ਕਰਦਾ ਸੀ ਇਸ ਨੂੰ ਇਨਸਾਈਡ ਇਨਫੋਰਮੇਸ਼ਨ ਸੀ ਕਿ ਕਿਸ ਤਰੀਕੇ ਦਾ ਸਾਮਾਨ ਤੇ ਕਿਸ ਤਰੀਕੇ ਦਾ ਮਹਿੰਗਾ ਸਾਮਾਨ ਕਿਸ ਜਗ੍ਹਾ ਜਿਹੜਾ ਹੈ ਉਹ ਪਿਆ ਹੈ ਸੋ ਇਸ ਬੰਦੇ ਨੇ ਜਿਹੜਾ ਹੈ ਇਹ ਸਾਰੇ ਦੀ ਸਾਰੀ ਇਨਸਾਈਡ ਇਨਫੋਰਮੇਸ਼ਨ ਇਹ ਪ੍ਰੋਵਾਈਡ ਕੀਤੀ ਹੈ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਜਿਹੜੀ ਹੈ ਕੋਈ ਨਾ ਕੋਈ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਗਈ ਹੈ ਸੋ ਇਹ ਸ਼ੇਰਾ ਜੋ ਹੈ ਇਹ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕਰਦਾ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਜਿਹੜਾ ਹੈਗਾ ਫਾਈਨੈਂਸਰ ਕਹਿ ਲੋ ਇਸ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਇਹ ਦੋ ਬੰਦੇ ਨੇ ਇੱਕ ਹੈਗਾ ਥਾਣਾ ਸਿੰਘ ਥਾਣਾ ਸਿੰਘ ਉਰਫ ਪੱਪੂ ਤੇ ਦੂਸਰਾ ਹੈ ਰਵਿੰਦਰ ਸਿੰਘ ਥਾਣਾ ਸਿੰਘ ਥਾਣਾ ਸਿੰਘ ਉਰਫ ਪੱਪੂ ਥਾਣਾ ਸਿੰਘ ਉਰਫ ਪੱਪੂ ਜੋ ਹੈ ਇਹ ਕਿਸੇ ਤੁਹਾਡੇ ਕੋਲ ਜਿਹੜਾ ਮਾਸਟਰਮਾਈਂਡ ਹਾਂਜੀ ਇਹ ਐਗਜ਼ੀਕਿਊਟ ਕਰਦਾ ਹੈ ਰਵਿੰਦਰ ਸਿੰਘ ਕਰਕੇ ਸਾਡੇ ਕੋਲ ਇੱਕ ਬੰਦਾ ਜਿਹੜਾ ਹੈਗਾ ਗ੍ਰਿਫਤਾਰ ਹੋਇਆ ਹੈ ਏ ਰਵਿੰਦਰ ਸਿੰਘ ਉਹ ਹੈ ਇਹ ਆਦਮਪੁਰ ਦਾ ਇੱਕ ਪਿੰਡ ਹੈ ਖਾਦਰ ਜਿੱਥੇ ਦਾ ਇਹ ਵਸਨੀਕ ਹੈ ਇਹ ਸਮਾਨ ਵਗੈਰਾ ਜਿਹੜਾ ਹੈ ਸਟੋਰ ਕਰਦਾ ਹੈ ਤੇ ਇਸੇ ਤਰੀਕੇ ਦਾ ਇਹ ਸਮਾਨ ਲੈ ਕੇ ਅੱਗੇ ਸਟੋਰ ਕਰਨ ਦਾ ਇਹ ਪਹਿਲਾਂ ਵੀ ਜਿਹਦੇ ਤੇ ਪਰਚਾ ਦਰਜ ਹੋਇਆ ਜੇ ਤੁਸੀਂ ਦੇਖੋਗੇ ਸੋ ਇਹ ਰਵਿੰਦਰ ਸਿੰਘ ਵੱਲੋਂ 3 ਲੱਖ ਰੁਪਏ ਦੇ ਕਰੀਬ ਜੜੇ ਹੈ ਇਸ ਪੂਰੇ ਤੇ ਪੂਰੇ ਵਾਰਦਾਤ ਨੂੰ ਇੱਕ ਤਰੀਕੇ ਨਾਲ ਫੰਡ ਕਰਨ ਲਈ ਜਿਹੜਾ ਹੈ ਥਾਣਾ ਸਿੰਘ ਨੂੰ ਇਹ ਪ੍ਰੋਵਾਈਡ ਕੀਤੇ ਗਏ ਸਨ ਸੋ ਥਾਣਾ ਸਿੰਘ ਨੇ ਅੱਗੇ ਇਹ ਬੰਦੇ ਜਿਹੜੇ ਹੈ ਇਹ ਸ਼ਾਮਲ ਕਰੇ ਉਹਨਾਂ ਨੂੰ ਲਾਜ ਵੀ ਦਿੱਤਾ ਕਿਉਂਕਿ ਤੁਸੀਂ ਦੇਖੋਗੇ ਸਾਰੇ ਦੇ ਸਾਰੇ ਬੰਦੇ ਜਿਹੜੇ ਨੇ ਇਹਨਾਂ ਦੇ ਖਿਲਾਫ ਜਿਹੜੇ ਹੈ ਪਰਚੇ ਦਰਜ ਨੇ ਵੱਲੇ ਦੇ ਕੁਝ ਬੰਦੇ ਨੇ ਅੰਮ੍ਰਿਤਸਰ ਤੋਂ ਕੁਝ ਬੰਦੇ ਜਿਹੜੇ ਹੈ ਫਿਰੋਜ਼ਪੁਰ ਤੋਂ ਨੇ ਜ਼ੀਰੇ ਤੋਂ ਨੇ ਐਸੇ ਤਰੀਕੇ ਨਾਲ ਇਹ ਜੋ ਰਵਿੰਦਰ ਸਿੰਘ ਹੈ ਇਹ ਆਧਮਪੁਰ ਤੋਂ ਹੈ ਇਹ ਇੱਕ ਜਸਵਿੰਦਰ ਕੁਮਾਰ ਜਿਹੜਾ ਹੈਗਾ ਇਹ ਵੀ ਇੱਕ ਬੜਾ ਕਾਮਿਨੈਂਟ ਜਿਹਦੇ ਵਿੱਚ ਸ਼ਾਮਲ ਸੀ ਇਹ ਬੰਦੇ ਦੀ ਬੈਕਗ੍ਰਾਉਂਡ ਤੁਸੀਂ ਚੈੱਕ ਕਰੋਗੇ ਤਾਂ ਇਹ ਬੰਦਾ ਜਿਹੜਾ ਹੈ ਆਈਆਰਪੀ ਤੋਂ ਇੱਕ ਜਸਨੀਖ ਸਪਾਈ ਹੈ ਇਹਨੇ ਜਿਹੜਾ ਇਹਦੀ ਹੁਣ ਦੀ ਜਿਹੜੀ ਰਿਹੈਸ਼ੀਅਰ ਜ਼ੀਰੇ ਦੀ ਹੈਗੀ ਹੈ ਜਿੱਥੇ ਇਹ ਜਿਹੜਾ ਇਸ ਤਰੀਕੇ ਦੇ ਜਿਹੜੇ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਸੰਪਰਕ ਕਰਦਾ ਸੀ ਉਹਨਾਂ ਦੇ ਤੁਸੀਂ ਦੇਖੋਗੇ ਥਾਣਾ ਸਿੰਘ ਦੇ ਨਾਲੇ ਬੜਾ ਤਰੀਕੇ ਦੇ ਨਾਲ ਬੜਾ ਇਨਵੋਲਵ ਰਿਹਾ ਹੈ ਤੇ ਮੌਕੇ ਤੇ ਮੌਜੂਦ ਸੀ ਤੇ ਮੌਕੇ ਤੇ ਜੋ ਵਾਰਦਾਤ ਕਰਨ ਵਾਲੀ ਜਿਹੜੀ 10 ਤੋਂ 12 ਬੰਦਿਆਂ ਦੀ ਇਹ ਪਾਰਟੀ ਸੀ ਉਹਦੇ ਵਿੱਚ ਇਹ ਸ਼ਾਮਿਲ ਸੀ ਜਸਵਿੰਦਰ ਗੁਰਮਤਨ ਤੇ ਇਹ ਜਿਹੜੇ ਟੋਟਲ ਜਿਹੜੇ ਹੁਣ ਆਪਾਂ ਆਪਣੇ ਕੋਲ ਪਿਕਚਰ ਸਾਹਮਣੇ ਹੁੰਦੀ ਹੈ ਉਸ ਤਰੀਕੇ ਨਾਲ ਹੈ 13 ਬੰਦੇ ਪਲੱਸ 3 ਜਿਹੜੇ ਹੈਗੇ ਆ ਰਵਿੰਦਰ ਕੁਮਾਰ ਜਸਵਿੰਦਰ ਸਿੰਘ ਤੇ ਜਿਹੜਾ ਹੈ ਸਾਡੇ ਕੋਲ ਸ਼ੇਰਾ ਇਹ ਸ਼ੇਰਾ ਜੋ ਹੋ ਗਿਆ ਇਨਸਾਈਡ ਇਨਫੋਰਮੇਸ਼ਨ ਦਿੰਦਾ ਹੈ ਰਵਿੰਦਰ ਜਿਹੜਾ ਹੈਗਾ ਰਵਿੰਦਰ ਸਿੰਘ ਜਿਹੜਾ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਦਾਰ ਪਿੰਡ ਦਾ ਹੈ ਇਹ ਜਿਹੜਾ ਫਾਈਨਾਂਸ ਕਰਦਾ ਠਾਣਾ ਸਿੰਘ ਜਿਹੜਾ ਹੈ ਇਹਨੂੰ ਐਗਜ਼ੀਕਿਊਟ ਕਰਦਾ ਹੈ ਤੇ ਇਸ ਤੋਂ ਵੱਧ ਜਿਹੜਾ ਹੈਗਾ ਇੱਕ ਪ੍ਰਵੀਨ ਜੋ ਹੈ ਉਹ ਵੀ ਫਿਗਰ ਹੋਇਆ ਹੈ ਅਸੀਂ ਉਹਦੀ ਵੀ ਗ੍ਰਫਤਾਰੀ ਪਾਈ ਹੈ ਉਹ ਜ਼ੀਰੇ ਦਾ ਰਹਿਸ਼ੀ ਹੈ ਸਾਰਾ ਦਾ ਸਾਰਾ ਸਮਾਨ ਚੋਰੀ ਹੋਣ ਤੋਂ ਬਾਅਦ ਜੋ ਹੈ ਉਸਦੇ ਗੋਦਾਮ ਚ ਲੱਗਿਆ ਹੈ ਉਸਦੇ ਉਸਦੇ ਗੋਦਾਮ ਚੋ ਇਹ ਸਾਰੀ ਰਿਕਵਰੀ ਹੋਈ ਹੈ ਬੇਸਿਕਲੀ ਜਿਵੇਂ ਇਹ ਚੋਰੀ ਕਰਦੇ ਨੇ ਜੋ ਇਹ ਚੋਰੀ ਤੋਂ ਅਪਕ ਘਟ ਗਿਆ ਦੀ ਇਹ ਡਾਕਾ ਹੀ ਇੱਕ ਤਰੀਕੇ ਦਾ ਇਹ ਲੁੱਟ ਤੇ ਜਿਹੜੀ ਡਾਕੇ ਦੀ ਇਹ ਵਾਰਦਾਤ ਹੋਈ ਹੈ ਇਹ ਚਾਰ ਤਰੀਕ ਨੂੰ ਕਰਨ ਤੋਂ ਬਾਅਦ ਬੜੇ ਪਲਾਨਡ ਤਰੀਕੇ ਨਾਲ ਜਿਹੜਾ ਹੈ ਅੱਗੇ ਵਧਦੇ ਨੇ ਮੋਕੇ ਤੇ ਇਹ ਇੱਕ ਆਇਸ਼ਰ 509 ਜਿਹੜਾ ਹੈ ਟਰੱਕ ਜਿਹੜਾ ਉਹ ਲੈ ਕੇ ਆਉਂਦੇ ਆ ਇਹਨਾਂ ਦੇ ਨਾਲ ਇੱਕ ਬਲੈਰੋ ਕੈਂਪਰ ਇੱਕ ਮੋਟਰਸਾਈਕਲ ਤੇ ਸਵਾਰ ਸਰਬਜੀਤ ਸਿੰਘ ਨਾਂ ਦਾ ਇਹਨਾਂ ਦਾ ਇੱਕ ਗੈਂਗ ਦਾ ਇੱਕ ਮੈਂਬਰ ਹੈ ਉਹ ਜਿਹੜਾ ਹੈ ਪਾਇਲਟ ਕਰਦਾ ਹੈ ਉਹ ਸਾਰੀ ਚੀਜ਼ ਨੂੰ ਵਾਚ ਕਰਦਾ ਹੈ ਇਹਨਾਂ ਨੇ ਇੱਕ ਬਲੈਰੋ ਕੈਂਪਰ ਤੇ ਮੋਟਰਸਾਈਕਲ ਰੱਖਿਆ ਹੋਇਆ ਸੀ ਥੋੜੀ ਦੇਰ ਵਾਚ ਕਰਨ ਤੋਂ ਬਾਅਦ ਇਹਨਾਂ ਨੇ ਆਪਣੀ ਆਪਣੀ ਟੀਮਾਂ ਨੂੰ ਹਰਕਤ 'ਚ ਲਿਆਉਂਦਾ ਉਸ ਤੋਂ ਬਾਅਦ ਜਿਹੜਾ ਹੈ ਜਦੋਂ ਇਹ ਰਾਤ ਦਾ ਟਾਈਮ ਹੁੰਦਾ ਹੈ ਸ਼ੇਰੇ ਵੱਲੋਂ ਜਿਹੜੀ ਹੈ ਇਨਫੋਰਮੇਸ਼ਨ ਪ੍ਰੋਵਾਈਡ ਹੁੰਦੀ ਹੈ ਤੇ ਤਰੀਕੇ ਦੇ ਨਾਲ ਇਹ ਸਾਰੇ ਜਿਹੜੇ ਆ ਅੰਦਰ ਐਂਟਰ ਕਰਦੇ ਨੇ ਉੱਥੇ ਲੇਬਰ ਨੂੰ ਜਿਹੜਾ ਹੈ ਇਹ ਬੰਦੇ ਬਣਾਉਂਦੇ ਆ ਲੇਬਰ ਤੋਂ ਪੁੱਛਦੇ ਨੇ ਕਿ ਹੋਰ ਇਸ ਪ੍ਰੈਮਿਸਿਸ ਦੇ ਵਿੱਚ ਕੌਣ ਕੌਣ ਹੈ ਤਾਂ ਉਸ ਤੋਂ ਬਾਅਦ ਜਿਹੜੀ ਜਦੋਂ ਲੇਬਰ ਦੱਸਦੀ ਹੈ ਕਿ ਪਿਛਲੇ ਸਾਈਡ ਤੇ ਠੇਕੇਦਾਰ ਦੇ ਕੁਆਟਰਸ ਨੇ ਤਾਂ ਉੱਥੇ ਜਾ ਕੇ ਉਹਨੂੰ ਕੁੰਡਾ ਲਾ ਦਿੰਦੇ ਆ ਉਸ ਤੋਂ ਬਾਅਦ ਜਿਹੜੀ ਹੈ ਸ਼ੇਰੇ ਦੀ ਪ੍ਰੋਵਾਈਡ ਕੀਤੀ ਗਈ ਇਨਫੋਰਮੇਸ਼ਨ ਤੋਂ ਬਾਅਦ ਇਹ ਜਿਹੜਾ ਹੈ ਆਪਣਾ ਜੋ ਜੋ ਮਹਿੰਗੇ ਕਰਤੇ ਗਏ ਲੋ ਜਸਮਾਨ ਹੈ ਜਿਵੇਂ ਸਮਾਨ ਜਿਹੜਾ ਚੋਰੀ ਹੋਇਆ ਉਹਦੇ ਵਿੱਚ ਕਾਲੀ ਮਿਰਚ ਦੇ ਗੱਟੇ, ਚਨੇ, ਕਾਜੂ, ਤુલਸੀ ਤુલਸੀ ਬ੍ਰਾਂਡ ਦੇ ਕਾਜੂ, ਅੰਜੀਰ ਜੋ ਕਿ ਬੜੀ ਮਹਿੰਗੀ ਸੀਗੀ ਉੱਥੇ ਆਲੂ ਖਰਾ ਵਗੈਰਾ ਸੌਗੀ ਇਹ ਸਾਰਾ ਉਹਨੇ ਚੋਰੀ ਕੀਤਾ ਇਸ ਦੇ ਨਾਲ ਹੀ ਚੋਰੀ ਕਰਨ ਤੋਂ ਬਾਅਦ ਇਹ ਉੱਥੇ ਡੀਵੀਆਰ ਜਿਹੜਾ ਹੈ ਉਹ ਉਹ ਵੀ ਆਪਣੇ ਨਾਲ ਲੈ ਗਏ ਸੋ ਇਸ ਤਰੀਕੇ ਨਾਲ ਇਹ ਬੜਾ ਸੋਚੀ ਸਮਝੀ ਸਾਜਿਸ਼ ਤੇ ਤਿਆਰ ਤੇ ਕੰਮ ਹੋਇਆ ਦੂਸਰੀ ਗੱਲ ਜਿਹੜੀ ਨੋਟ ਕਰਨ ਵਾਲੀ ਹੈ ਕਿ ਇਸ ਦੇ ਵਿੱਚ ਜਿਹੜਾ ਇਹ ਥਾਣਾ ਸਿੰਘ ਹੈ ਥਾਣਾ ਸਿੰਘ ਦੀ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਦੇਖੇ ਤਾਂ 11 ਪਰਚੇ ਉਸਤੇ ਦਰਜ ਨੇ ਤੇ ਇਹ ਸਾਰੇ ਦੇ ਸਾਰੇ ਪਰਚੇ ਤੁਸੀਂ ਦੇਖੋਗੇ ਲੁੱਟ ਖੋ ਡਾਕ ਕੇ ਇਹ ਚੋਰੀਆਂ ਇਹਨਾਂ ਦੇ ਇਹ ਪਰਚੇ ਸਾਰੇ ਦਰਜ ਨੇ ਇਹ ਬੇਸਿਕਲੀ ਜਿਹੜਾ ਹੈ ਜ਼ੀਰੇ ਦਾ ਰਹਿਸ਼ੀ ਹੈ ਇਹ ਜਿਹਨੂੰ ਕਹਿ ਲਿਆ ਕਿ ਇਹ ਇਸ ਤਰੀਕੇ ਨਹੀਂ ਕੰਮ ਕਰਦਾ ਕਿਉਂਕਿ ਇਹ ਦਿਹਾੜੀ ਟੱਪੇ ਦੇ ਨਾਂ ਤੇ ਪਹਿਲਾਂ ਇਹ ਸੈਲਰਾਂ ਦੇ ਵਿੱਚ ਜਾਂ ਗਦਾਮਾਂ ਦੇ ਵਿੱਚ ਨੌਕਰੀ ਕਰਦਾ ਰਿਹਾ ਹੈ ਉੱਥੇ ਆਦਤਾਂ ਨੇ ਇਹ ਜਿਹੜਾ ਹੈ ਥੋੜੇ-ਬਹੁਤ ਗੱਟੇ ਜਿਹੜੇ ਆ ਚੋਰੀ ਕਰ ਲਏ ਤੇ ਬਾਅਦ ਚ ਉਹਨੇ ਗੜਾਗ ਨੂੰ ਕੀ ਸੈਟੀਸਫਾਈ ਕਰ ਦਿੰਦੇ ਸੀ ਕਿ ਬਹੁਤੀ ਵੱਡੇ ਲੈਵਲ ਤੇ ਨਹੀਂ ਕਰਦੇ ਸੀ ਇਹ ਚੋਰੀ ਹੋਈ-ਹੋਈ ਇਹ ਜੋ ਹੈਗੇ ਇਸ ਕੰਮ ਵਾਲ ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਅੰਦਰਲੀ ਗੱਲ ਪਤਾ ਲੱਗ ਗਈ ਕਿਵੇਂ ਚੀਜ਼ਾਂ ਨੂੰ ਜਿਹੜਾ ਹੈ ਇਹ ਛੁਪਾਉਂਦੇ ਸੀ ਅੱਗੇ ਕਰਦੇ ਸੀ ਸੋ ਇਹ ਹੋਲੀ-ਹੋਲੀ ਜਿਹੜੇ ਹੈ ਇਸ ਤਰੀਕੇ ਦੀ ਚੋਰੀ ਵਾਰਦਾਤ ਕਰਦੇ ਹੋਏ ਇਹ 11 ਪਰਚੇ ਜਿਹੜਾ ਹੈ ਥਾਣਾ ਸਿੰਘ ਪੱਪੂ ਸਿੰਘ ਜਿਹੜਾ ਹੈ ਬਸਤੀ ਬਲੇਸ਼ੀਆਂ ਜ਼ੀਰਾ ਉਥੇ ਦੇ ਰਿਆਸ਼ੀ ਹੈ ਉਹਦੇ ਤੇ ਦਰਜ ਨੇ ਇਸ ਤੋਂ ਇਲਾਵਾ ਜਿਹੜਾ ਦੂਜਾ ਦੋਸ਼ੀ ਅਸੀਂ ਕਾਬੂ ਕੀਤਾ ਹੈ ਜਸਵਿੰਦਰ ਸਿੰਘ ਪੁੱਤਰ ਰੂਪਨਾਲ ਵਾਸੀ ਫਰੀਦਕੋਟ ਬਰਦਾਸਪੁਰ ਜਿਹਦੇ ਬਾਰੇ ਵੀ ਪਹਿਲਾਂ ਹੀ ਦੱਸਿਆ ਹੈ ਫਰੀਦਕੋਟ ਬਰਦਾਸਪੁਰ ਫੀਰ ਦਰਜ ਹੋਣਾ ਹੈ ਤੇ ਮੈਂ ਇਹਦੇ ਬਾਰੇ ਪਹਿਲਾਂ ਵੀ ਦੱਸਿਆ ਹੈ ਕਿ ਇਸ ਦੇ ਖਿਲਾਫ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਤੇ ਇਹ ਜਿਹੜਾ ਹੈਗਾ ਰਿਹਾਇਸ਼ੀ ਬੇਸ਼ਕ ਇਹਦਾ ਪੱਕਾ ਜਿਹੜਾ ਜ਼ਿਲ੍ਹਾ ਹੈਗਾ ਬਰਦਾਸਪੁਰ ਹੈ ਹੁਣ ਇਹ ਰਿਹਾਇਸ਼ੀ ਜ਼ੀਰੇ ਦਾ ਹੈ ਤੇ ਇਹ ਆਈਆਰਬੀ ਤੋਂ ਇੱਕ ਡਿਸਮਿਸਡ ਮੁਲਾਜ਼ਮ ਹੈ ਤੇ ਇਹ ਜਿਹੜਾ ਹੈ ਇਹਨਾਂ ਦੇ ਨਾਲ ਰਲ ਕੇ ਮੌਕੇ ਤੇ ਇਹ ਚੋਰੀ ਦੇ ਵਿੱਚ ਇਹ ਇਨਵੋਲ ਸੀ ਉਸ ਤੋਂ ਬਾਅਦ ਜਿਹੜੀ ਹੈ ਤੇਜ਼ੀ ਗ੍ਰਿਫਤਾਰੀ ਸਾਡੇ ਵੱਲੋਂ ਰਵਿੰਦਰ ਸਿੰਘ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਾਦਰਪਿੰਡ ਦੀ ਹੋਈ ਹੈ ਜਿਹੜਾ ਕਿ ਮੇਨ ਜੋ ਹੈ ਇਜ਼ ਅ ਫਾਈਨੈਂਸਰ ਕਹਿ ਲਓ ਜਿਸ ਨੇ 3 ਲੱਖ ਰੁਪਏ ਥਾਣਾ ਸਿੰਘ ਨੂੰ ਦਿੱਤੇ ਸੀ ਗੱਡੀਆਂ ਵਗੈਰਾ ਸਾਰੀਆਂ ਥਾਣਾ ਸਿੰਘ ਵੱਲੋਂ ਅ੍ਰੇਸ਼ ਕੀਤੀਆਂ ਗਈਆਂ ਸਨ ਤੇ ਰਵਿੰਦਰ ਸਿੰਘ ਤੇ ਵੀ ਪਰਚਾ ਦਰਜ ਹੈ ਇਹ ਚੋਰੀ ਦੇ ਗੱਟੇ ਚੋਰੀ ਦਾ ਸਮਾਨ ਜੋ ਹੈ ਆਪਣੇ ਜੋ ਗਦਾਮ ਕਹਿ ਲਓ ਜਾਂ ਆਪਣਾ ਜਿਹੜਾ ਹੈ ਜੋ ਵੀ ਇਹਦਾ ਘਰ ਹੈ ਉੱਥੇ ਉਹ ਲਵਾਉਂਦਾ ਸੀ ਇਸ ਤੋਂ ਇਲਾਵਾ ਚੌਥੀ ਜਿਹੜੀ ਗ੍ਰਿਫਤਾਰੀ ਹੈ ਉਹ ਪ੍ਰਵੀਨ ਪ੍ਰਵੀਨ ਦੀ ਹੋਈ ਹੈ ਪ੍ਰਵੀਨ ਇਹ ਜ਼ੀਰੇ ਦਾ ਨਿਆਰੇਸ਼ੀ ਹੈ ਇਸ ਦਾ ਵੀ ਕੰਮ ਇਹੀ ਹੈ ਕਿ ਚੋਰੀ ਦਾ ਜਿੰਨਾ ਵੀ ਗੱਟੇ ਚੋਲ ਇਹ ਹੋਰ ਜੋ ਸੁਭਾਨਾ ਆਪਣੇ ਗਦਾਮ ਦੇ ਵਿੱਚ ਇਹ ਲਵਾਉਂਦਾ ਸੀ ਹੁਣ ਜਦੋਂ ਇਹ ਚੋਰੀ ਕਰਦੇ ਨੇ 2-3 ਵਜੇ 3 ਵਜੇ ਤੋਂ ਬਾਅਦ ਇਹ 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 ਜੋ ਹੈ ਕੈਂਟਰ ਤੇ ਬਲੈਰੋ ਦੋ ਗੱਡੀਆਂ ਨਾਲ ਕੋਲ ਸਨ ਇੱਕ ਮੋਟਰਸਾਈਕਲ ਸੀ ਮੋਟਰਸਾਈਕਲ ਜੋ ਹੈ ਉਹ ਪਾਇਲਟ ਵਾਸਤੇ ਯੂਜ਼ ਹੋਇਆ ਤੇ ਨਿਗਰਾਨੀ ਵਾਸਤੇ ਯੂਜ਼ ਹੋਇਆ ਉਹ ਸਰਭ ਵਿੱਚ ਚਲਾ ਰਿਹਾ ਸੀ ਅ ਅਸੀਂ ਚਾਰ ਗ੍ਰਫਤਾਰੀਆਂ ਮੇਨ ਜਿਹੜੀਆਂ ਹੈ ਕਰ ਲਈਆਂ ਨੇ ਟੋਟਲ 13 ਦੋਸ਼ੀ ਸਨ ਜਿਹੜੇ ਬਾਕੀ ਦੋਸ਼ੀ ਆ ਉਹ ਵੀ ਆਲਮੋਸਟ ਸਾਡੇ 6:00 7:00 ਵਜੇ ਤੱਕ ਕਾਬੂ ਹੋ ਜਾਣਗੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਕਿਉਂਕਿ ਪ੍ਰੈਸ ਕਾਨਫਰੰਸ ਦਾ ਸਾਈਟ ਟਾਈਮ ਸੀ ਅਸੀਂ ਇਸ ਤਰੀਕੇ ਨਾਲ ਕਰਨਾ ਵੀ ਸੀ ਤੇ ਇਸ ਤੋਂ ਬਾਅਦ ਹੋਇਆ ਇਸ ਤਰੀਕੇ ਨਾਲ ਕੈਂਟਰ ਜੋ ਅਸ਼ਰ 509 ਹੈ ਸਾਰਾ ਸਮਾਨ ਉਸ ਤੇ ਲੱਦਿਆ ਗਿਆ ਉਸ ਤੋਂ ਬਾਅਦ ਜਿਹੜਾ ਹੈ ਇਹ ਚਬਾਲ ਰੋਡ ਤੋਂ ਹੁੰਦੇ ਹੋਏ ਥੰਦਾ ਤੱਤਲ ਗੁੱਲਾ ਬਹਿਰਾਮ ਰਾਮਪੁਰਾ ਹੁੰਦੇ ਹੋਏ ਨੈਸ਼ਨਲ ਹਾਈਵੇਅ ਟਾਰੀ ਚਲੇ ਜਾਂਦੇ ਆ ਉਸ ਤੇ ਚੜ ਜੰਨੇ ਉਸ ਤੋਂ ਬਾਅਦ ਇੰਡੀਆ ਗੇਟ ਤੋਂ ਹੀ ਰੌਮ ਸਾਈਡ ਹੁੰਦੇ ਹੋਏ ਬਾਈਪਾਸ ਵੱਲਾਂ ਤੋਂ ਗੁਜ਼ਰਦੇ ਨੇ ਬਾਈਪਾਸ ਵੱਲਾਂ ਤੋਂ ਕਿਉਂਕਿ ਵੱਲੇ ਬਾਈਪਾਸ ਤੋਂ ਥੋੜੇ ਜਿ ਰੁਕਦੇ ਨੇ ਤੇ ਆਪਣੇ ਵੱਲੇ ਵਾਲੇ ਜਿਹੜੇ ਜਿਹੜੇ ਇਹਨਾਂ ਦੇ ਐਸੋਸੀਏਟ ਆ ਉਹਨਾਂ ਨੂੰ ਉੱਥੇ ਡ੍ਰੌਪ ਕਰਦੇ ਨੇ ਮੈਂ ਕਿਉਂਕਿ ਇਹ ਜੇ ਇਨਵੈਸਟੀਗੇਸ਼ਨ ਚੱਲਦੀ ਆ ਉਹਨਾਂ ਦੇ ਨਾਂ ਅਜੇ ਨਹੀਂ ਦੱਸ ਰਿਹਾ ਇਹ 3 ਤੋਂ 4 ਬੰਦੇ ਜਿਹੜੇ ਹੈਗੇ ਇਹਨਾਂ ਨੇ ਉੱਥੇ ਵੱਲੇ ਡ੍ਰੌਪ ਕੀਤੇ ਨੇ ਉਸ ਤੋਂ ਬਾਅਦ ਇਹ ਮਾਨਾ ਵਾਲਾ ਗੋਲਡਨ ਗੇਟ ਬਾਈ ਹੁੰਦੇ ਹੋਏ ਇਹ ਤਰੰਤੰਗ ਬਾਈਪਾਸ ਪਹੁੰਚਦੇ ਨੇ ਉਸ ਤੋਂ ਬਾਅਦ ਖਡੂਰ ਸਾਹਿਬ ਮੂਰਤ ਹੁੰਦੇ ਪੁੱਲਰ ਜਵੰਦਾ ਨਰੰਗਾਬਾਦ ਵੇਪੂਈ ਧਰੋਵਾਲ ਫਤਿਹਾਬਾਦ ਹੁੰਦੇ ਕਪੂਰਥਲਾ ਚੌਕ ਗੋਇੰਦਵਾਲ ਪਹੁੰਚਦੇ ਨੇ ਉੱਥੇ ਮੁੰਡੀ ਮੋੜ ਸੁਜੋ ਕਾਲੀਆਂ ਕਿਉਂਕਿ ਬੜੇ ਤੇਜ਼ ਰਫ਼ਤਾਰ ਦੇ ਨਾਲ ਜਾ ਰਹੇ ਸੀ ਉੱਥੇ ਟਾਇਰ ਬੋਸਟ ਹੁੰਦਾ ਹੈ ਆਇਸ਼ਰ 509 ਜਿੱਥੇ ਸਾਰਾ ਸਾਰਾ ਸਮਾਨ ਜਿਹੜਾ ਹੈਗਾ ਉਹ ਖਿਲਰਦੇ ਇਹ ਬੜੀ ਤੇਜ਼ੀ ਨਾਲ ਇਹਨਾਂ ਨੇ ਕੀ ਕੀਤਾ ਉੱਥੇ ਬੰਦਾ ਲੋਕਲ ਹਾਇਰ ਕਰਕੇ ਕਿਉਂਕਿ ਉਸ ਬੰਦੇ ਨੂੰ ਪਤਾ ਨਹੀਂ ਸੀ ਇਹਨਾਂ ਨੇ ਆਪਣੀ ਆਈਡੈਂਟੀਟੀ ਇਹ ਦੱਸੀ ਕਿ ਇਹ ਟਰੇਡਰ ਨੇ ਤੇ ਸਾਡਾ ਸਮਾਨ ਜਿਹੜਾ ਹੈਗਾ ਉਹ ਅਸੀਂ ਕਿਤੇ ਸਪਲਾਈ ਕਰਨ ਚੱਲੇ ਆਂ ਤੇ ਸਾਡੇ ਨਾਲ ਇਹ ਵਾਪਰ ਗਿਆ ਉੱਥੇ ਇਹਨਾਂ ਨੇ ਵੱਡੀ ਜੀਸੀਬੀ ਲਿਆ ਕੇ ਸਮਾਨ ਨੂੰ ਜਿਹੜਾ ਹੈ ਇੱਕ ਦੂਸਰੀ ਬਲੇਰੋ ਇੱਕ ਛੋਟੇ ਹਾਥੀ ਉਹਦੇ ਨਾਲ ਉੱਥੇ ਲਦਾ ਕੇ ਜਿਹੜਾ ਹੈ ਜ਼ੀਰੇ ਪ੍ਰਵੀਨ ਜਿਹੜਾ ਹੈ ਉਹਦੇ ਰਾਹੀ ਜਿਹੜਾ ਹੈ ਗੋਦਾਮ ਤੇ ਉੱਥੇ ਜਿਹੜਾ ਹੈ ਪਹੁੰਚਾਇਆ ਤੇ ਥੋੜਾ ਜਿਹੜਾ ਸਮਾਨ ਹੈ ਇਹਨਾਂ ਦੀ ਜਿਹੜੀ ਸੀਗੀ ਕਿ ਉਹ ਆਦਮਪੁਰ ਦੀ ਜਿਹੜੀ ਹੈ oppositive ਹੋ ਜੇ ਸੋ ਇਸ ਤਰੀਕੇ ਨਾਲ ਉੱਥੇ ਜਿਹੜਾ ਹੈ ਸਮਾਨ ਜਿਹੜਾ ਹੈ ਇਹਨਾਂ ਨੇ ਦੂਜੇ ਬਲੈਰੋ ਤੇ ਛੋਟੇ ਹਾਥੀ ਦੇ ਵਿੱਚ ਲਦਾਇਆ ਕਿਉਂਕਿ ਸਮਾਨ ਖੇਲ ਗਿਆ ਸੀ ਗੱਤੇ ਦੇ ਪੀਸਸ ਸਾਨੂੰ ਮੌਕੇ ਤੇ ਹੀ ਮਿਲੇ ਅਸੀਂ ਉੱਥੇ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ ਤੇ ਲੋਕਾਂ ਨੇ ਵੀ ਸਾਨੂੰ ਇਸ ਸਾਰੇ ਬਾਰੇ ਦੱਸਿਆ ਫਿਰ ਸਾਡੀ ਜਿਹੜੀ ਟ੍ਰੇਲ ਅੱਗੋਂ ਸ਼ੁਰੂ ਹੁੰਦੀ ਹੈ ਅਸੀਂ ਫਿਰ ਅੱਗੇ ਜਾਂਦੇ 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 ਸਾਡਾ ਜਿਹੜੇ ਇਹ ਮੇਨ ਜਿਹੜਾ ਐਗਜ਼ੀਕਿਊਟਰ ਹੈ ਜਿਹੜਾ ਇਸ ਪੂਰੀ ਦੀ ਪੂਰੀ ਵਾਰਦਾਤ ਦਾ ઠાਣਾ ਸਿੰਘ ਅਸੀਂ ਉਹਨੂੰ ਕਾਬੂ ਕਰਦੇ ਹਾਂ ਉਸ ਤੋਂ ਬਾਅਦ ਥਾਣਾ ਸਿੰਘ ਪ੍ਰਵੀਨ ਕੁਮਾਰ ਜਸਵਿੰਦਰ ਸਿੰਘ ਤੇ ਜਸਵਿੰਦਰ ਕੁਮਾਰ ਇਹ ਸਾਰੇ ਸਾਡੇ ਕਾਬੂ ਆਉਂਦੇ ਆ ਇਸ ਤਰੀਕੇ ਨਾਲ ਜਿਹੜਾ ਸਾਡਾ ਇਹ ਜਿਹੜਾ ਜਿਹੜਾ ਕੇਸ ਹੈ ਇਹ ਟ੍ਰੇਸ ਹੁੰਦਾ ਹੈ ਬਾਕੀ ਦੇ ਬੱਚ ਜਿਹੜੇ ਸਾਡੇ ਦੋਸ਼ੀ ਨੇ ਉਹ ਵੀ ਜਲਦ ਕਾਬੂ ਆ ਜਾਣਗੇ ਸਾਡੀ ਟੀਮ ਆਨ ਦਾ ਜੌਬ ਨੇ ਤੇ ਉਹਨਾਂ ਦੀ ਜਿਹੜੇ ਹੈ ਗ੍ਰਿਫਤਾਰੀ ਛੇਤੀ ਕਰ ਲਈ ਜਾਏਗੀ ਜਿੱਥੋਂ ਤੱਕ ਕਿ ਸਾਰੀ ਦੀ ਸਾਰੀ रिकवरी ਦਾ ਸਵਾਲ ਹੈ ਉਹ ਸਾਰੀ ਰਿਕਵਰੀ ਕਰ ਲਈ ਗਈ ਹੈ ਕੁਝ ਗੱਟਿਆਂ ਦੇ ਵਿੱਚ ਤੇ ਕੁਝ ਜਿਹੜਾ ਦੱਬਿਆਂ ਦੇ ਵਿੱਚ ਤੇ ਗੱਟਿਆਂ ਤੇ ਦੱਬਿਆਂ ਚ ਸਮਾਨ ਸੀ ਕਿਉਂਕਿ ਉਹ ਖਿਲਰ ਗਿਆ ਸੀ ਉਹ ਬਾਅਦ ਚ ਇਹਨਾਂ ਨੇ ਬੋਰੀਆਂ ਦੇ ਵਿੱਚ ਕਹਿ ਲਓ ਤੇ ਹੋਰ ਜਿਹੜਾ ਹੈ ਡਰਮਾਂ ਦੇ ਵਿੱਚ ਵੀ ਸ਼ਿਫਟ ਕਰਾਏ ਸੀ ਉਸ ਹਿਸਾਬ ਨਾਲ ਸਾਰੀ ਰਿਕਵਰੀ ਹੋ ਗਈ ਹੈ ਤੇ ਕਿਉਂਕਿ ਤੁਸੀਂ ਦੇਖੋ ਕਿਉਂਕਿ ਵਪਾਰੀ ਵਰਗ ਦੇ ਵਿੱਚ ਥੋੜਾ ਸਹਿਮ ਦਾ ਮਾਹੌਲ ਸੀ ਤੇ ਪੰਜਾਬ ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਨੇ ਕਿ ਜਦੋਂ ਕੋਈ ਕੋਈ ਵਾਰਦਾਤ ਹੁੰਦੀ ਹੈ ਛੇਤੀ ਐਕਸ਼ਨ ਲਿਆ ਜਾਵੇ ਤਾਂ ਉਹਨਾਂ ਸਾਰੀਆਂ ਨਿਰਦੇਸ਼ਾਂ ਦੇ ਚੱਲਦੇ ਹੋਏ ਮਾਨਯੋਗ ਬੀਜੀਪੀ ਸਹਿਬਾਨ ਸਭ ਦੇ ਨਿਸ਼ਾ ਨਿਰਦੇਸ਼ਾਂ ਹੈ ਜਿਹੜਾ ਇਹ ਕਾਰਵਾਈ ਪੂਰੀ ਕੀਤੀ ਗਈ ਹੈ ਤੁਸੀਂ ਦੇਖੋ ਵੀ ਮੌਕੇ ਤੇ ਜਿਹੜੇ ਹੈ ਸਾਡੇ ਮੰਤਰੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਢਾਲੀਵਾਲ ਜੀ ਵੀ ਗਏ ਤੇ ਹੋਰ ਐਮਐਲਏ ਸਹਿਬਾਨ ਵੀ ਗਏ ਸਰਕਾਰ ਇਹਨਾਂ ਇਹਦਾ ਬੜਾ ਜਿਹੜਾ ਹੈ ਕਗਨੀਜ਼ਲਸ ਲਿਆ ਤੇ ਇਸ ਖੇਤਰ ਤੇ ਸਹਿਮ ਦੇ ਮਾਹੌਲ ਨੂੰ ਜਿਹੜਾ ਹੈਗਾ ਇੱਕ ਪੋਜ਼ਿਟਿਵ ਰਿਪੋਰਟ ਵਿੱਚ ਰੱਖਿਆ ਗਿਆ ਤੇ ਜਿਹੜਾ ਪੁਲਿਸ ਵੱਲੋਂ ਜਿਹੜੀ ਹੈ ਬੜੀ ਐਕਸਪੀਡੈਂਟਲੀ ਜਿਹੜਾ ਹੈ ਇਹਦੇ ਵਿੱਚ ਕਾਰਵਾਈ ਕਰਦੇ ਹੋਏ ਇਹ ਦੋਸ਼ੀਆਂ ਨੂੰ ਫੜਿਆ ਗਿਆ ਤੇ ਕੇਸ ਨੂੰ ਸੋਲਵ ਕੀਤਾ ਗਿਆ ਹੈ ਟਰੇਸ ਹੋਇਆ ਫਰਮਾਇਦਾ ਦਫਤਰ ਦੇ ਪ੍ਰਿੰਮਾਨਾ ਸਿੰਘ ਦੇ ਮੁਕਦਮੇ ਦੱਸ ਇਹਦੇ ਨੂੰ ਪਹਿਲੇ ਦਿਨ ਆਈ ਸੀ ਅੰਦਰ ਇੱਕ ਤੇ ਲੇਬਰ ਦੇ ਬੰਦੇ ਕਿਨੂੰ ਸੀ ਪਲਾਸੀ ਮੈਂ ਕੋਲ ਕੋਈ ਬੈਟਰ ਸੀ ਜੀ ਬਿਲਕੁਲ ਜੀ ਇਹਨਾਂ ਕੋਲ ਇੱਕ ਟੁਆਇਵਰਪਨ ਤੇ ਇੱਕ ਜਿਹੜਾ ਹੈ ਦੇਸੀ ਘੱਟਾ ਉਹ ਵੀ ਬਰਾਮਦ ਹੋਇਆ ਸਿਰਫ ਦੋ ਹੀ ਸੀ ਹਾਂ ਜੀ ਜੋ ਦੋ ਅਜੇ ਸਾਨੂੰ ਜਿਹੜੇ ਦੱਸੇ ਗਏ ਤੇ ਫਿਰ ਅਪੋਲੀਸ ਸਰਦ ਤੇ ਲੇਬਰ ਇਹਨਾਂ ਵੱਲੋਂ ਜਿਹੜੀ ਦੱਸੀ ਗਈ ਉਹ 5-7 ਬੰਦੇ ਦੱਸੀ ਗਏ। ਸਾਰਾ ਮਾਰਕੀਟ ਵੈਦਿੰਗ ਜਿਹੜਾ ਹੈ ਹਾਂ ਫਿਰ ਵੈਲਿਊ ਕਿਤੇ ਦਾ ਆਪਾਂ ਦਿੱਤਾ ਇਹਦੀ ਹਾਲੇ ਕੋਈ ਵੈਲਿਊ ਨਹੀਂ ਸਾਡੇ ਕੋਲ ਐਸਟੀਮੇਟ ਨਹੀਂ ਇਹਦਾ ਇਹਦਾ ਅਸੀਂ ਕੋਈ ਐਸਟੀਮੇਟ ਨਹੀਂ ਲਵਾਇਆ ਕਿਉਂਕਿ ਅਸੀਂ ਜੋ ਇਹਦੇ ਵਿੱਚ ਪਾਈ ਹੈ ਐਫ ਆਈ ਆਰ ਦੇ ਵਿੱਚ ਅਕੋਰਡਿੰਗ ਟੂ ਅਸੀਂ ਕੁਆਂਟੀਟੀ ਪਾਈ ਹੈ 100% ਰਿਕਵਰੀ ਸਰ ਹੋਗੀ ਸਾਡੇ ਮੁਤਾਬਕ ਜੋ ਉੱਥੇ ਸਟੋਰ ਚ ਸਾਨੂੰ ਮਿਲਿਆ ਸੀ ਔਰ ਰਿਕਵਰ ਕਰ ਲਿਆ ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਕਿਉਂਕਿ ਜਿਹੜਾ ਹੈ ਜਦੋਂ ਟਰੱਕ ਟਾਇਰ ਬਸਟ ਹੁੰਦਾ ਹੈ ਟਰੱਕ ਜਿਹੜਾ ਹੈ ਉਹ ਟੇਡਾ ਹੁੰਦਾ ਹੈ ਉਹਦੇ ਸਮਾਨ ਖਿੱਲਰਦਾ ਹੈ ਗੱਤੇ ਦੇ ਡੱਬੇ ਜਿਹੜੇ ਹੈਗੇ ਉਹ ਟੁੱਟ ਜਾਂਦੇ ਆ ਉਹ ਕੁਝ ਸਮਾਨ ਖਿੱਲਰਦਾ ਹੁੰਦੇ ਸੋ ਇਹ ਸਾਨੂੰ ਇਹ ਸਾਰਾ ਚੈੱਕ ਕਰਨ ਚਾਹੀਏ ਕੋਈ ਟਾਈਮ ਲੱਗੇਗਾ 11 ਪਰਚੇ ਹੁੰਦੇ باوجود ਵੀ ਬਾਹਰ ਇਹ ਕੰਮਦੇ ਆ ਹੁਣ ਕੀ ਇਹ ਸਰਦਾਈ ਨਾਲ ਬਿਲਕੁਲ ਜੀ ਸਾਡੇ ਵੱਲੋਂ ਇਹਦੇ ਖਿਲਾਫ ਜਿਹੜਾ ਕਿਉਂਕਿ ਗੈਂਗ ਬਹੁਤ ਵੱਡਾ ਤੇ ਕਾਫੀ ਦੇਰ ਤੋਂ ਜਿਹੜੇ ਨੇ ਐਕਟਿਵ ਨੇ ਪਰ ਬੀਐਨਐਸ ਬੀਐਨਐਸ ਦੀ ਜਰੀ ਹੈ 111 ਧਾਰਾ ਜਿਹੜੀ ਆਰਗੇਨਾਈਜ਼ਡ ਕਰਾਈਮ ਦੇ ਅਗੇਂਸਟ ਹੈਗੀ ਹੈ ਅਸੀਂ ਪੂਰੀ ਦੀ ਪੂਰੀ ਕੋਸ਼ਿਸ਼ ਹੈ ਅਸੀਂ ਉਸ ਤਾਰਾ ਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਗੈਂਗ ਕਾਫੀ ਟਾਈਮ ਤੋਂ ਤੇ ਇੱਕ ਆਰਗੇਨਾਈਜ਼ਡ ਕ੍ਰਾਈਮ ਦੇ ਤਰੀਕੇ ਨਾਲ ਇਹ ਕੰਮ ਕਰ ਰਿਹਾ ਤੇ ਸਾਡੇ ਕੋਲੋਂ ਅਜਿਵੇਂ ਇਹ ਬੀਐਨਐਸ ਦੀ 11 111 ਤਾਰਾ ਹੈ ਤੇ ਹੋਰ ਵੀ ਜਿਹੜੀ ਸੱਤ ਤਾਰਾ ਹੈ ਇਹਨਾਂ ਤੇ ਲਾਈਨ ਹੈ ਜੀ ਇੱਕ ਜਿਹੜੇ ਇੱਕ ਬੰਦੇ ਫੜੇ ਦੇ ਤੁਹਾਨੂੰ ਕੋਈ ਗਵਾਹਪੁਰ ਦਾ ਕੋਈ ਆਦਮੀ ਹੋਵੇਗਾ ਜੋ ਅਸੀਂ ਉਹਦਾ ਐਡਰੈਸ ਵੇਖ ਰਹੇ ਗਏ ਰਿਪੋਰਟ ਦਾ ਬਈ ਆਪਸ ਨੇ ਵਿੱਚ ਸਰ ਕਿਸ ਤਰ੍ਹਾਂ ਇਕੱਠੇ ਹੋਏ ਸਨ ਕਿ ਕਿ ਸਾਰੇ ਇਹ ਤੁਹਾਨੂੰ ਇਹਦੇ ਤੁਸੀ ਦੱਸਦਾ ਸਾਰਾ ਤਾਂ ਜਿਹੜੀ ਤਾਲੀ ਹੋਈ ਹੈ ਤਰਤੀਸ਼ ਬਹੁਤ ਵਧੀਆ ਤਾਂ ਉਹਨਾਂ ਨੂੰ ਤੁਸੀਂ ਦੱਸੋ ਆਪਦੇ ਕਿਨਾਂ ਕਨੈਕਸ਼ਨ ਨੂੰ ਕੀ ਸੀ ਆਣਾ ਸਿੰਘ ਨੂੰ ਕਿਵੇਂ ਹਾਇਰ ਕੀਤਾ ਬੈਕਸਿਕਲੀ ਇਹ ਇਹ ਜਿਹੜਾ ਪ੍ਰੋਫੈਸ਼ਨਰਲ ਨੂੰ ਹਾਇਰ ਕਰਨਾ ਹੁੰਦਾ ਐਕਚੁਅਲੀ ਗੱਲ ਇਸ ਤਰ੍ਹਾਂ ਜਦੋਂ ਥਾਣਾ ਸਿੰਘ ਜੇਲ੍ਹ ਚ ਜਾਂਦਾ ਹੈ ਤਾਂ ਇਹਦੇ ਤੇ 11 ਪਰਚੇ ਨੇ ਇਹਨਾਂ ਦੇ ਹੋਰ ਵੀ ਜਿਹੜੇ ਇਹਨਾਂ ਦੇ ਐਸੋਸੀਏਟਸ ਨੇ ਉਹ ਵੀ ਥਾਣੇ ਥਾਣੇ ਦੇ ਨਾਲ ਹੀ ਜੇਲ੍ਹ ਦੇ ਵਿੱਚ ਨੇ ਤੋਂ ਅਲੱਗ-ਅਲੱਗ ਜੇਲਾਂ ਦੇ ਵਿੱਚ ਇਹਨਾਂ ਦੇ ਅਲੱਗ-ਅਲੱਗ ਐਸੋਸੀਏਟਸ ਨੇ ਥਾਣੇ ਦੇ ਵਿੱਚ ਇਹ ਜਿਹੜੇ ਥਾਣਾ ਸਿੰਘਾਂ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਕੁਝ ਇਹਨਾਂ ਦੇ ਪਹਿਲਾਂ ਸਾਂਝੇ ਬੰਦੇ ਨੇ ਕੁਝ ਗੈਂਗ ਜਿਹੜਾ ਇਹਨਾਂ ਦਾ ਜ਼ੀਰੇ ਤੋਂ ਪਹਿਲਾਂ ਵੀ ਆਪਰੇਟ ਹੋ ਰਿਹਾ ਤੁਸੀਂ ਤੁਹਾਨੂੰ ਮੈਂ ਪਹਿਲਾਂ ਵੀ ਬਰੀਫ ਕੀਤਾ ਹੈ ਜਿਵੇਂ ਕਿ ਅਲੱਗ-ਅਲੱਗ ਸੈਲਰਸ ਦੇ ਵਿੱਚ ਗਦਾਮਾਂ ਦੇ ਵਿੱਚ ਇਹ ਕੰਮ ਕਰਦੇ ਰਹੇ ਨੇ ਇਕੱਠੇ ਉੱਥੋਂ ਇਹ ਚੋਰੀ ਕਰਨ ਦੇ ਇਹ ਆਦਤਨ ਮਜਬੂਰ ਹੋ ਗਏ ਨੇ ਉਸ ਤੋਂ ਬਾਅਦ ਇਹ ਵੱਡੀ ਚੋਰੀ ਕਰ ਜਾਂਦੇ ਨੇ ਤੇ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ ਕਰਨੀਆਂ ਇਹਨੇ ਨੇ ਸ਼ੁਰੂ ਕਰ ਦਿੱਤੀ ਸੋ ਇੱਕ ਤੋਂ ਉਹ ਅਸੋਸੀਏਟਸ ਇਹਨਾਂ ਦੇ ਹੋ ਗਏ ਨੇ ਜੇਲ੍ਹ ਦੇ ਵਿੱਚ ਜਿਹੜੇ ਹੈ ਬੱਲੇ ਵਾਲਾ ਗਰੁੱਪ ਜਿਹੜਾ ਇਹਨਾਂ ਨਾਲ ਮਿਲਦਾ ਹੈਗਾ ਉੱਥੋਂ ਅਸੋਸੀਏਟ ਹੋ ਜਾਂਦਾ ਕਿਉਂਕਿ ਇਹ ਜਸਵਿੰਦਰ ਕੁਮਾਰ ਤੇ ਨਾਲ ਜਿਹੜਾ ਹੈ ਪ੍ਰਦੀਪ ਹੋ ਗਿਆ ਤੇ ਤੁਹਾਡਾ ਰਵਿੰਦਰ ਹੋ ਗਿਆ ਇਹ ਕਿਉਂਕਿ ਚੋਰੀ ਦਾ ਸਮਾਨ ਵਰਤਦੇ ਨੇ ਇਹਨਾਂ ਦੇ ਜਾਣਕਾਰ ਹੋ ਜਾਂਦੇ ਨੇ ਸੋ ਇਹ ਜਿਹੜਾ ਸਾਰਾ ਨੈਟਵਰਕ ਹੈ ਇਸ ਤਰੀਕੇ ਨਾਲ ਡਵਲਪ ਹੋਇਆ ਪਰ ਮੌਕੇ ਦੇ 3-4 ਸਾਲ ਵੀ ਲੱਗੇ ਸੀ ਕਿਸੇ ਦਾ ਪੁਲਿਸ ਇਥੋਂ ਤੱਕ ਜੀਮਾਜ ਇੱਕ ਹਫ਼ਤੇ ਦੇ ਵਿੱਚ ਦੇਖੋ ਜੀ ਜਿਵੇਂ ਪੰਜਾਬ ਸਰਕਾਰ ਵੱਲੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਤੇ ਜਿਵੇਂ ਉਹਨਾਂ ਨੇ ਸਖਤ ਹਦਾਇਤਾਂ ਨੇ ਕਿ ਇਸ ਤਰੀਕੇ ਦਾ ਜਿਹੜਾ ਵੀ ਕੋਈ ਸੰਜੀਮ ਜੁਰਮ ਜਿਹੜਾ ਵਾਰਦਾਤ ਹੁੰਦੀ ਹੈ ਉਹਦੇ ਬੱਤੇ ਜਿਹੜੀ ਹੈ ਸੀਰੀਅਸਲੀ ਜਿਹੜਾ ਕਾਰਵਾਈ ਕਰਨੀ ਪੈਂਦੀ ਹੈ ਤੇ ਸਾਡੇ ਵੱਲੋਂ ਅਮਨ ਸਰ ਦਿਹਾਤੀ ਪੁਲਿਸ ਵੱਲੋਂ ਜਦੋਂ ਇਹ ਸਾਨੂੰ ਇਹ ਸੂਚਨਾ ਮਿਲੀ ਸੀਨੀਅਰ ਅਫੀਸਰ ਐਸਪੀਡੀ ਐ ਡੀਐਸਪੀ ਐਸਪੀਡੀ ਵਗੈਰਾ ਤੇ ਨਾਲ ਮੈਂ ਉਸ ਤੋਂ ਬਾਅਦ ਤੁਸੀਂ ਦੇਖੋਗੇ ਪੰਜਾਬ ਸਰਕਾਰ ਤੋਂ ਮੰਤਰੀ ਜਹਬਾਨ ਵੀ ਉੱਥੇ ਗਏ ਨੇ ਤੇ ਸਾਰਿਆਂ ਵੱਲੋਂ ਉਹਨਾਂ ਨੂੰ ਕੌਨਫੀਡੈਂਸ ਦਿੱਤਾ ਗਿਆ ਹੈ ਉਸ ਤੋਂ ਬਾਅਦ ਇਹ ਸਵਿਫਟਲੀ ਕਾਰਵਾਈ ਕੀਤੀ ਗਈ ਹੈ ਨੋ ਡਾਊਟ ਕਿਉਂਕਿ ਇਹ ਟ੍ਰੇਲ ਬਹੁਤ ਲੰਬੀ ਸੀ ਇਸ ਕਰਕੇ ਟਾਈਮ ਜ਼ਿਆਦਾ ਲੱਗੇ ਤੇ ਡੀਵੀਆਰ ਵਗੈਰਾ ਵੀ ਇਹ ਲੈ ਗਏ ਸੀ ਤੇ ਸਾਰਾ ਦਾ ਸਾਰਾ ਬੜਾ ਮੈਟਿਕਲਸਲੀ ਜਿਹੜਾ ਹੈ ਇਹ ਆਪਰੇਸ਼ਨ ਜਿਹੜਾ ਹੈ ਸੀ ਪੂਰਾ ਕੀਤਾ ਜਿੱਥੇ ਤੱਕ ਤੁਸੀਂ ਕਹਿੰਦੇ ਹੋ ਇੱਕ ਹਫਤੇ ਦੇ ਵਿੱਚਕਾਰ ਕਿਉਂਕਿ ਸਾਡੀ ਜਿਹੜੀ ਟੀਮਾਂ ਨੇ ਨੰਬਰ ਆਫ ਟੀਮਸ ਵਾਰ ਵੈਰੀ ਜਿਹਨੂੰ ਕਹਿੰਦੇ ਹਾਈ ਔਨ This thing ਤੇ ਦੂਸਰੀ ਗੱਲ ਹੈਗੀ ਹੈ ਕਿ ਜਿਹੜੀਆਂ ਟੀਮਾਂ ਨੇ ਬੜੇ ਤਰੀਕੇ ਦੇ ਨਾਲ ਕੰਮ ਕੀਤਾ ਹੈਗਾ ਕੋਆਰਡੀਨੇਸ਼ਨ ਨਾਲ ਕੰਮ ਕੀਤਾ ਹੈ ਸੀਆਈਏ ਦੀ ਟੀਮਸ ਪਲੱਸ ਥਾਣੇ ਦੀ ਟੀਮਾ ਡੀਐਸਪੀ ਸਾਹਿਬ ਦੀ ਆਪਦੀ ਟੀਮ ਲੱਗੀ ਹੋਈ ਸੀ ਇਸ ਤੋਂ ਇਲਾਵਾ ਜਿਹੜੇ ਹੈਗੀ ਸਾਡੇ ਸਪੈਸ਼ਲ ਸੈਲ ਉਹਦੇ ਵੱਲੋਂ ਵੀ ਕੰਟਰੀਬਿਊਸ਼ਨ ਹੋਈ ਹੈ ਸੋ ਇਹ ਸਾਰੇ ਦੇ ਸਾਰੇ ਵੈਲ ਇੱਕ ਕੋਆਰਡੀਨੇਟਿਡ ਐਫਰਟ ਹੋਇਆ ਹੈ ਤੇ ٹیم ਜਿਹੜੀਆਂ ਹਨ ਨੰਬਰ ਆਫ ਟੀਮਸ ਪਰ ਬੋਰ ਇਨ ਨੰਬਰ ਪਲੱਸ ਜਿਹੜਾ ਹੈਗਾ ਬੜੇ ਤਰੀਕੇ ਦੇ ਨਾਲ ਤੇ ਦਿਨ ਤੇ ਰਾਤ ਜਿਹੜੀ ਲਗਾ ਕੇ ਇਸ ਚੀਜ਼ ਨੂੰ ਇਹ ਟ੍ਰੈਸ ਕੀਤਾ ਜਿਵੇਂ ਮਾਲਾ ਸਿੰਘ ਤੇ ਇੱਕ ਵਾਰ ਖਾਨੇ ਦੇ ਮਾਮਲੇ ਦਰਸੀ ਖਾਸ ਤੌਰ ਤੇ ਮਾਲਵੇ ਦੇ ਵਿੱਚ ਉੱਥੋਂ ਦੀ ਪੁਲਿਸ ਪਾਰਟੀ ਨੇ ਕੋਆਰਡੀਨੇਟ ਅੱਛੀ ਤਰ੍ਹਾਂ ਕੀਤਾ ਹੋਇਆ ਹੈ ਦੇਖੋ ਜੀ ਇਸ ਤਰ੍ਹਾਂ ਦਾ ਹੈ ਦੇਖੋ ਜੀ ਜਦੋਂ ਇਹ ਫੜ ਹੋ ਗਿਆ ਬੇਸਿਕਲੀ ਮੈਂ ਤੁਹਾਨੂੰ ਇਹ ਦੱਸਦਾ ਕਿ ਸਾਨੂੰ ਇੰਨੀ ਜ਼ਿਆਦਾ ਲੋਡ ਨਹੀਂ ਪਈ ਲੋਕਲ ਕਿਉਂਕਿ ਸਾਡੇ ਕਾਬੂ ਆ ਗਿਆ ਸੋ ਜੇ ਨਾ ਹੁੰਦਾ ਤਾਂ ਸਾਨੂੰ ਸ਼ਾਇਦ ਉੱਥੇ ਲੋਕਲ ਪੁਲਿਸ ਦੀ ਜ਼ਰੂਰ ਮਦਦ ਹੁੰਦੀ ਲੈਣੀ ਪੈਂਦੀ ਪਰ ਕਿਉਂਕਿ ਇਹ ਕਾਬੂ ਆ ਗਿਆ ਉਸ ਤੋਂ ਬਾਅਦ ਜਿਹੜੇ ਹੋਰ ਇਸ ਦੇ ਐਸੋਸੀਏਟਸ ਨੇ ਉਹ ਵੀ ਛੇਤੀ ਕਾਬੂ ਹੋ ਗਏ ਤਾਂ ਵਪਾਰੀਆਂ ਦੇ ਕੋਲੋਂ ਸਮਾਨ ਚੋਰੀ ਹੋਇਆ ਸੀ ਉਹਨਾਂ ਨੂੰ ਦੱਸਤਾ ਮਤਲਬ ਉਹਨਾਂ ਨੇ ਦਿਖਾਤਾ ਕਿ ਉਹਨਾਂ ਨੇ ਕਹਿਤਾ ਸਾਡਾ ਇਹਨੇ ਸਮਾਨ ਸੀਗਾ ਤੇ ਉਹਨਾਂ ਨੇ ਕੋਈ ਜਲਵਾਟ ਹੋ ਜੋ ਦੇਖੋ ਜੀ ਸਾਡੀ ਇਹ ਰਹੀ ਹੈ ਕਿਉਂਕਿ ਵਪਾਰੀ ਵਰਗ ਦੀ ਬੜੀ ਜਿਹੜੀ ਹੈਗੀ ਹੈ ਉਹਨਾਂ ਤੇ ਇਹ ਵੀ ਸੀ ਕਿ ਇਹ ਸਮਾਨ ਜਿਹੜਾ ਹੈਗਾ ਉਹ ਕੁਝ ਚੀਜ਼ਾਂ ਪੈਰੀਸ਼ੀਅਲ ਵੀ ਹੁੰਦੀ ਹੈ ਤੇ ਜਿੰਨੀ ਜਲਦੀ ਹੋ ਸਕੇ ਇਸ ਚੀਜ਼ ਨੂੰ ਫਾਈਂਡ ਅਪ ਕੀਤਾ ਜਾਵੇ ਤੇ ਅਸੀਂ ਜਿਹੜਾ ਹੈ ਦੋਸ਼ੀਆਂ ਨੂੰ ਫੜ ਲਿਆ ਸਮਾਨ ਕਵਰ ਹੋ ਗਿਆ ਤੇ ਸਾਡੇ ਵੱਲੋਂ ਇਹ ਹੈ ਕਿ ਜਿਵੇਂ ਵੀ ਅਗਲੀ ਲੀਗਲ ਕਾਰਵਾਈ ਹੁੰਦੀ ਹੈ ਅਰੈਸਟ ਤੋਂ ਬਾਅਦ ਤੇ ਸਮਾਨ ਜਿਹੜਾ ਹੈਗਾ ਇੱਕ ਵਾਰੀ ਅਦਾਲਤ ਤੋਂ ਜਿਹੜਾ ਲੈਣਾ ਚਾਹੁੰਦੇ ਨੇ ਜਲਦੀ ਉਸਪੁਰਦਾਰੀ ਲੈ ਲੈ